बाबा फरीद इस तरह ਦੇ ਸੂਫੀ ਫਕੀਰਾਂ ਵਿੱਚੋਂ ਇੱਕ ਫਰਾਗ ਦਿਲ, ਰੋਸ਼ਨ ਦਿਮਾਗ ਔਰ ਅਗਾਵਤੋਂ ਵਿਚਾਰਾਂ ਦੇ ਮਾਲਕ ਸਨ। ਆਪ ਦਾ ਜਨਮ ਪਿੰਡ ਖਤੋਵਾਲ ਜ਼ਿਲ੍ਹਾ ਮਲਤਾਨ ਦੇ ਛੋਇਆ। ਆਪ ਦੀ ਮਾਤਾ ਦਾ ਨਾਮ ਮਰੀਮ ਸੀ ਔਰ ਪਿਤਾ ਸ਼ੇਖ ਜਮਾਲ ਸੁਲੇਮਾਨ ਮਾਪੇ ਤੋਂ ਤੇ ਪੁਰਬਲੇ ਬਣੇ ਸੰਸਕਾਰਾਂ ਦੇ ਬਤਾਲੂ ਆਪ ਛੋਟੀ ਉਮਰ ਦੇ ਚ ਹੀ ਅੱਲਾ ਦੇ ਪਿਆਰ ਵਾਲੇ ਸਨ ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਉਂਦੇ ਰਹਿੰਦੇ ਸਨ ਜਿੱਥੇ ਇਸਲਾਮ ਦੇ ਚ ਸੰਗੀਤ ਨੂੰ ਮਮਾਨੀਅਤ ਹੈ ਉੱਥੇ ਸੂਫੀ ਫਕੀਰ ਗਾ ਗਾ ਕੇ ਹੀ اللہ نو رجھان دے رہے اللہ نو پرابط کر دے رہے کسے حد تک ہے اسلام اور ویدک دھرم یہودی دھرم عیسائیت سب کچھ کا ایک مشرن ہی سمجھ لو سویم سرمد سوفی فکیر دے کلام تو پتا چل دا ہے وہ نے سرمد باکوچہ عشق ਬਦਨਾਮ ਸ਼ੁਦੀ ਸ਼ੇਖ ਸਰਮੱਦ ਦਾ ਐਸਾ ਕਹਿਣਾ ਜਿਸ ਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ ਜੋ ਦਿੱਲੀ ਦੀ ਗਲੀਆਂ ਵਿੱਚ ਨਗਨ ਘੁੰਮਦਾ ਸੀ ਔਰ ਅੱਠੇ ਪੈਰ ਅੱਲਾ ਦੀ ਬੰਦਗੀ ਵਿੱਚ ਮਸਤ ਰਹਿੰਦਾ ਸੀ ਉਸ ਦਾ ਐਸਾ ਕਹਿਣਾ ਕਿ ਸਰਮੱਦ ਬਾਕੂਚ ਹੈ ਇਸ਼ਕ ਬਦਨਾਮ ਸ਼ੁਦੀ ਵੀ ਮੈਂ ਖੁਦਾਈ ਪਿਆਰ ਦੀ ਗਲੀ ਦੇ ਚੋਂ ਲੰਘ ਕੇ ਬਦਨਾਮ ਹੋ ਗਏ ਲੋਕੀ ਲਾਛਣ ਨਾਲ ਲੱਗ ਪੈਂਦੇ ਨੇ ਐਸਾ ਦੇਖਿਆ ਗਿਆ ਕਿ ਪਿਆਰ ਦੇ ਚ ਭਿਜਿਆ ਹੋਇਆ ਹਿਰਦਾ ਇਤਨਾ ਮਾਸੂਮ ਹੋ ਜਾਂਦਾ ਹੈ ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸ ਨੂੰ ਪਾਗਲ ਤੱਕ ਵੀ ਕਹਿਣ ਲੱਗ ਪੈਂਦੇ ਨੇ ਦੁਨੀਆ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ ਹੈ ਜੈਸੇ ਕਬੀਰ ਕਹਿੰਦੇ ਨੇ ਲੋਕ ਕਹੇ ਕਬੀਰ ਬਉਰਾਣਾ ਕਬੀਰ ਦਾ ਮਰਮ ਰਾਮ ਹੀ ਜਾਣਾ ਬੇ ਲੋਕੀ ਕਹਿੰਦੇ ਨੇ ਕਬੀਰ ਬਉਰਾ ਹੈ ਪਾਗਲ ਹੈ ਤੇ ਜੇ ਕਬੀਰ ਪਾਗਲ ਹੈ ਤਾਂ ਫਿਰ ਇੱਕ ਗਲ ਤਸلیم ਕਰਨੀ ਪੈਗੀ ਜਗਤ ਦੇਚ ਕੋਈ ਵੀ ਸੇਣਾ ਨਹੀਂ ਹੂ ਬਹੁ ਐਸਾ ਹੀ ਸੂਫੀ ਫਕੀਰ ਸਰਮਤ ਕਹਿੰਦੇ ਨੇ ਸ਼ਰਮ ਬਕੂਚੈ ਇਸ਼ਕ ਬਦਨਾਮ ਸੁਦੀ ਅਜ ਦੀਨ ਯਹੂਦ ਸੁਵੇ ਬਾ ਇਸਲਾਮ ਸੁਦੀ ਵੀ ਹੈਗਾ ਤੇ ਮੈਂ ਯਹੂਦੀ ਲੇਕਿਨ ਸੂਫੀ ਫਕੀਰਾਂ ਦੀ ਸੰਗਤ ਨੇ ਇਸਲਾਮ ਕਬੂਲ ਕਰਨ ਤੇ ਮਜਬੂਰ ਕਰ ਦਿੱਤਾ ਹੈ ਮਾਲੂਮ ਨਾ ਸ਼ੁਦ ਐ ਖੁਦਾਵੰਦ ਅਹਿਮਦ ਬਰਗਸ਼ਤਾ ਬਸੂਏ ਲਛਮਨੋ ਰਾਮ ਸੁਦੀ ਕਹਿੰਦਾ ਇਹਨਾਂ ਦੀ ਮਹਿਫਿਲ ਦੇ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਵੀ ਜਦ ਮੈਨੂੰ ਕੁਝ ਸੂਝ ਨਾ ਮਿਲੇ ਤੇ ਮੈਂ ਉੱਥੇ ਵੀ ਜਾ ਬੈਠਾਂ ਜਿੱਥੇ ਲక్ష్ਮਣ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ ਇੱਥੋਂ ਸਰਮਤ ਦਾ ਪੈਸਾ ਕਹਿਣਾ ਸਾਬਤ ਹੋ ਰਿਹਾ ਹੈ ਕਿ ਮੈਂ ਸਾਂਝੇ ਖਿਆਲਾਂ ਦਾ ਮਾਲਕ ਹਾਂ ਹਰ ਥਾਂ ਤੇ ਬੈਠਦਾ ਹਰ ਥਾਂ ਤੇ ਪ੍ਰਭੂ ਦੀ ਰੋਸ਼ਨੀ ਜਿੱਥੋਂ ਵੀ ਮੈਨੂੰ ਮਿਲੇ ਮੈਂ ਪ੍ਰਾਪਤ ਕਰਨ ਨੂੰ ਤਿਆਰ ਹਾਂ ਧਾਰਨ ਕਰਨ ਨੂੰ ਤਿਆਰ ਹਾਂ ਇਹ ਰੋਸ਼ਨੀ ਚਾਹੇ ਦੀਵੇ ਦੀ ਹੈ ਚਾਹੇ ਸੂਰਜ ਦੀ ਹੈ ਜੇ ਚੰ드ਮਾ ਦੀ ਹੈ ਮੈਂ ਪੁਜਾਰੀ ਰੋਸ਼ਨੀ ਦਾ ਹਾਂ ਮੈਂ ਚਾਹਤ ਰੋਸ਼ਨੀ ਦੀ ਰੱਖਦਾ ਸ਼ੇਖ ਫਰੀਦ ਐਸੇ ਸਾਂਝੇ ਖਿਆਲਾਂ ਦੇ ਵਿਸ਼ਾਲ ਦਿਲ ਦਿਮਾਗ ਦੇ ਮਾਲਕ ਆਪ ਦਾ ਪਿਛੋਕਰ ਤੇ ਵਜਨੀ ਸੀ afghanistan ਦੇ ਰਹਿਣ ਵਾਲੇ ਸਨ ਔਰ ਪਿਛੋਕਰ ਸ਼ਾਹੀ ਖਾਨਦਾਨ ਨਾਲ ਵੀ ਤੱल्लुक ਰੱਖਦਾ ਹੈ ਹਿੰਦੁਸਤਾਨ ਦੇ ਚਾਹੇ ਔਰ ਪੀੜੀ ਦਰ ਪੀੜੀ ਰਹਿਣ ਕਰਕੇ ਆਪਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪਦੀ तमाम ਬਾਣੀ ਲੈਂਦੀ ਪੰਜਾਬੀ ਦੇਛੈ ਪੱਕਾ ਡੇਰਾ ਆਪਣੇ ਪਾਕਪਟਨ ਜ਼ਿਲ੍ਹਾ ਮਲਤਾਨ ਦੇਚ ਹੀ ਬਣਾਇਆ ਆਪਦੇ ਵਿਚਾਰਾਂ ਵਿੱਚ ਆਪਦੇ ਕਲਾਮ ਵਿੱਚ ਬੈਰਾਗ ਬਿਰਹ ਗਿਆਨ ਭਗਤੀ ਰਸ ਭਰਪੂਰ ਰੂਪ ਵਿੱਚ ਬਰਿਆ ਹੋਇਆ ਜਦ ਸਾਧਨਾ ਦੇ ਦੌਰ ਵਿੱਚੋਂ ਆਪ ਲੰਗੇ ਨੇ ਤਾਂ ਉਸ ਪੀੜਾ ਦਾ ਵੀ ਆਪ ਨੇ ਜ਼ਿਕਰ ਕੀਤਾ ਹੈ ਜੈਸੇ ਪ੍ਰਸੂਤ ਦੀ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਇਸਤਰੀ ਮਾਂ ਨਹੀਂ ਬਣ ਸਕਦੀ ਅਧਿਆਤਮਕ ਪੀੜਾ ਤੋਂ ਲੰਗੇ ਬਿਨਾ ਕੋਈ ਵੀ ਪੁਰਸ਼ ਭਗਤ ਨਹੀਂ ਬਣ ਸਕਦਾ ਫਕੀਰ ਨਹੀਂ ਬਣ ਸਕਦਾ ਜਿਸ ਇਸਤਰੀ ਨੇ ਆਪਣੀ ਗੋਦ ਦੇ ਚ ਇੱਕ ਖੂਬਸੂਰਤ ਬਾਲਕ ਵੇਖਣਾ ਹੈ ਪ੍ਰਸੂਤ ਦੀ ਪੀੜਾ ਝੇਲ ਨਹੀਂ ਪਾਏਗੀ ਜਿਸ ਮਨੁੱਖ ਨੇ ਅਧਿਆਤਮਕ ਆਨੰਦ ਮਾਣਨਾ ਹੈ ਉਹਨੂੰ ਬਿਰਹੇ ਦੀ ਪੀੜਾ ਦੇ ਚੋਂ ਲੰਘਣਾ ਹੀ ਪਏਗਾ। ਔਰ ਇਸ ਪੀੜਾ ਦਾ ਭਗਤ ਜਨਾਨੇ ਖਾਸ ਜ਼ਿਕਰ ਕੀਤਾ ਹੈ ਔਰ ਬਾਬੇ ਫਰੀਦ ਨੇ ਆਪਣੇ ਕਲਾਮ ਵਿੱਚ ਇਸ ਨੂੰ ਖਾਸ ਥਾਂ ਦਿੱਤੀ ਹੈ। ਫਰੀਦ ਕਹਿੰਦੇ ਨੇ ਚਿੰਤ ਘਟੋਲਾ ਵਾਣ ਦੁਖ ਬਿਰਹੇ ਵਿਛਾਵਣ ਲੈ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ ਏ ਪ੍ਰਭੂ ਚਿੰਤਾ ਦੀ ਘਟਿਆ ਚਿੰਤ ਘਟੋਲਾ ਜੋ ਦੁੱਖ ਦੇ ਵਾਣ ਨਾਲ ਬੁਣੀ ਹੋਈ ਹੈ ਜਿਹਦੇ ਉਤੇ ਮੈਂ ਬਿਰਹ ਦੇ ਤੁਲਾਈ ਵਿਛਾਈ ਹੋਈ ਹੈ ਐਸੀ ਘਟਿਆ ਤੇ ਮੈਂ ਦਿਨ ਰਾਤ ਪਿਆ ਹੈ ਏ ਅੱਲਾ ਇਹ ਮੇਰਾ ਜੀਵਣਾ ਹੈ ਏ ਖੁਦਾ ਇਹ ਮੇਰਾ ਜੀਵਣਾ ਹੈ ਏ ਸਾਹਿਬ ਸੱਚੇ ਤੁ ਮੇਰੇ ਇਸ ਰੋਦਨ ਨੂੰ ਵੇਖ ਮੇਰੀ ਇਸ ਪੀੜਾ ਨੂੰ ਵੇਖ ਔਰ ਮੈਨੂੰ ਮਿਲ ਦਿਨ ਰਾਤ ਦੀ ਤਪੱਸਿਆ ਦਿਨ ਰਾਤ ਦਾ ਭਜਨ ਦਿਨ ਰਾਤ ਦੀ ਇਬਾਦਤ ਨੇ ਆਪ ਨੂੰ ਸੰਸਾਰ ਤੋਂ ਤੇ ਖਾਸ ਕਰਕੇ ਖਾਣ ਪੀਣ ਤੋਂ ਵੀ ਬੇਮੁਖ ਕਰ ਦਿੱਤਾ ਆਪ ਖਾਣ ਪੀਣ ਦੇ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਭ ਔਰ ਵਾਕਈ ਬਿਰਹੇ ਕੁਠਿਆਂ ਨੂੰ ਭੁੱਖ ਕਿੱਥੇ ਤੇ ਬਿਆਸ ਕਿਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਹਰ ਬਿਨ ਨੀਂਦ ਭੁੱਖ ਕੋ ਕੈਸੀ ਕਾਪੜ ਤਨ ਨ ਸੁਖਾਵੇ ਬਾਬਾ ਫਰੀਦ ਕਹਿੰਦੇ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਮਲਤਾਨੀ ਭਾਸ਼ਾ ਦੇਚ ਲਾਵਣ ਦਾ ਮਤਲਬ ਹੈ ਸਬਜ਼ੀ ਔਰ ਅਜ ਵੀ ਉਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਬਿ ਲਾਵਣ ਕੀ ਬਣਾਇਆ ਹੈ ਭਾਉ ਸਬਜ਼ੀ ਕੀ ਬਣਾਈਏ ਸਾਲਣ ਕੀ ਬਣਾਇਆ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਸਬਜ਼ੀ ਮੇਰੀ ਕੀ ਹੈ ਲਾਵਣ ਕੀ ਹੈ ਭੁੱਖ ਜਦ ਮੈਨੂੰ ਤੇਜ਼ ਭੁੱਖ ਲੱਗਦੀ ਹੈ ਮੈਂ ਉਦੋਂ ਹੀ ਖਾਂਦਾ ਤੇ ਸਵਾਦ ਭੁੱਖ ਦੇ ਚ ਹੈ ਬਾਬੇ ਫਰੀਦ ਦਾ ਇਹ ਕਹਿਣਾ ਭੋਜਨ ਦੇ ਚ ਨਹੀਂ ਹੈ ਭੁੱਖ ਦੇ ਚ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ ਰੁੱਪੇ ਕਾਮੇ ਦੋਸਤੀ ਭੁਖੇ ਸਾਦੇ ਗੰਢ ਭੁੱਖ ਦਾ ਤੇ ਸਵਾਦ ਦਾ ਆਪਸ ਵਿੱਚ ਮੇਲ ਹੈ ਆਪਸ ਵਿੱਚ ਗੰਢ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਢੇਰੇ ਵਿੱਚ ਆਉਂਦੀਆਂ ਨੇ ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਣਾ ਮੈਨੂੰ ਸਵਾਦੀ ਲੱਗਦੀ ਨਹੀਂ ਔਰ ਇਸ ਢੰਗ ਨਾਲ ਮੈਂ ਆਪਣੀ ਉਧਰਪੂਰਤੀ ਕਰਦਾ ਫਰੀਦ ਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਿਣਗੇ ਦੁੱਖ ਭੁੱਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ ਭੁੱਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ ਬਾਬਾ ਫਰੀਦ ਕਹਿੰਦੇ ਨੇ ਭੁੱਖ ਤੋਂ ਬਿਨਾ ਜੋ ਖਾਣਾ ਹੈ ਇਹ ਰੋਗਾਂ ਨੂੰ ਜਨਮ ਦੇਣਾ ਹੈ ਭੁੱਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ ਸਰੀਰ ਨੂੰ ਰੋਗ ਦੇਣੇ ਨੇ ਇਹਨੇ ਸਰੀਰ ਨੂੰ ਤਵਾ ਨਹੀਂ ਨਹੀਂ ਦੇਣੀ ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ ਔਰ ਬਾਬੇ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਦੇ ਚ ਪੂਰਨ ਉਤਰਦਾ ਹੈ ਆਪ ਦਾ ਸਰੀਰ ਸਹਿਜੇ ਸਹਿਜੇ ਸੁਖਦਾ ਗਿਆ ਹਡੀਆਂ ਦੇ ਢਾਂਚੇ ਆਪ ਰਹਿ ਗਏ ਦਿਨ ਰਾਤ ਬਿਰਹ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ ਦਿਨ ਰਾਤ ਦੀ ਸਾਧਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ ਉਹ ਆਪ ਆਪਣੇ ਕਲਾਮ ਵਿੱਚ ਇੰਜ ਬਿਆਨ ਕਰਦੇ ਨੇ ਫਰੀਦਾ ਤਨ ਸੁੱਕਾ ਪਿੰਜਰthia ਤਲੀਆਂ ਖੁੰਡੇ ਕਾਗ ਅਜੇ ਸੋ ਰੱਬ ਨਾ ਬੋੜਿਓ ਦੇਖ ਬੰਦੇ ਦੇ ਭਾਕ ਆਪ ਕਹਿੰਦੇ ਨੇ ਕਿ ਮੈਂ ਸੁੱਕ ਕੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉਡਦੀਆਂ ਹੋਈਆਂ ਐਲਾ ਤੇ ਉੱਡਦੇ ਹੋਏ ਕਾਵੇ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਠੂੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਬਾਬੇ ਫਰੀਦ ਨੇ ਅਗਲੇ ਸ਼ਲੋਕ ਦੇ ਵਿੱਚ ਕਾਵੇਆਂ ਨੂੰ ਮੁਖਾਤਬ ਕਰਕੇ ਐਸਾ ਆਖੇ ਕਾਗਾ ਘਰ ਗੰਡੰਡੋ ਲਿਆ ਸਗਲਾ ਖਾਇਓ ਮਾਸ ਇਹ ਦੋਏ ਨੈਨਾ ਮਤ ਛੋਇਓ ਪਿਰ ਦੇਖਣ ਕੀ ਆਸ ਕਵਿਆਂ ਨੇ ਜਦ ਠੂੰਗਾ ਮਾਰੀਆਂ ਹ ਮੁਰਦਾ ਜਾਣ ਕੇ ਤੇ ਬਾਬੇ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ ਸਰੀਰ ਦੀ ਥੋੜੀ ਜਿਹੀ ਹਰਕਤ ਵੇਖ ਕੇ ਕਾਵੇ ਇੱਕ ਪਾਸੇ ਹੋਏ ਤੇ ਕਵਿਆਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ ਭਾਵੇਂ ਮੇਰੇ ਪਿੰਜਰ ਦਾ ਸਾਰਾ ਮਾਸ ਖਾ ਲੋ ਲੇਕਿਨ ਮੇਰੀ ਅੱਖੀਆਂ ਨੂੰ ਨਾ ਖਾਣਾ ਮੇਰੀ ਅੱਖੀਆਂ ਦੇ ਠੂੰਗਾ ਨਾ ਮਾਰਨਾ ਕਿ ਅਜੇ ਤੇ ਮੈਂ ਖੁਦਾ ਨੂੰ ਵੇਖਣਾ ਹੈ ਐਸਾ ਨਾ ਹੋਵੇ ਕਿ ਬਿਨਾ ਵੇਖੇ ਤੁਸੀਂ ਮੈਨੂੰ ਅੰਧਾ ਕਰ ਦਿਓ ਅਜੇ ਮੈਂ ਆਪਣੇ ਪਿਆਰੇ ਨੂੰ ਵੇਖਣਾ ਹੈ ਤੁਸੀਂ ਸਭ ਖਾ ਜਾਓ ਲੇਕਿਨ ਮੇਰੀ ਅੱਖੀਆਂ ਰਹਿਣ ਦੇਣਾ ਮੇਰੇ ਨੇਤਰ ਰਹਿਣ ਦੇਣਾ ਬਿਰਹ ਦੀ ਅਗਨ ਆਪ ਦੇ ਅੰਦਰ ਕਿੰਨੀ ਜ਼ਿਆਦਾ ਹੈ ਆਪ ਐਸਾ ਕਹਿੰਦੇ ਨੇ ਕਿ ਫਰੀਦਾ ਤਨ ਤੱਪੇ ਤਨੂਰ ਜਾਉਂ ਬਲਣ ਹੱਡ ਬਲਣ ਸੂਫੀ ਫਕੀਰਾਂ ਦੇ ਅਮਰ ਕਲਾਮ ਵਿੱਚੋਂ ਬਾਬਾ ਫਰੀਦ ਦਾ ਕਲਾਮ ਸ਼ਰਮੌਰ ਹੈ ਜਿਸ ਦੇ ਵਿੱਚ ਬਿਰਹੇ ਦੀ ਅਗਨ ਪ੍ਰধান ਹੈ ਔਰ ਇਹ ਹਕੀਕਤ ਹੈ ਕਿ ਬਿਰਹੇ ਦੀ ਪੀੜਾ ਵਿੱਚੋਂ ਜਿਹੜੇ ਲੰਘੇ ਨੇ ਮਿਲਾਪ ਦਾ ਆਨੰਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਦੀ ਪੀੜਾ ਵਿੱਚੋਂ ਜਿਹੜੇ ਲੰਘੇ ਨੇ ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਹੀ ਨਹੀਂ ਤੇ ਸਵਾਦ ਕੀ ਬਿਰਹਾ ਹੀ ਨਹੀਂ ਮਿਲਾਪ ਦਾ ਰਸ ਕੀ ਕਿਤਨਾ ਪਰਵਲ ਬਿਰਹਾ ਹੈ ਆਪਕੇ ਨਨ ਤਨ ਇੰਜ ਤਪਿਆ ਪਿਆ ਹੈ ਜਿਵੇਂ ਤਨੂਰ ਔਰ ਉਸ ਦੇ ਚ ਮੇਰੀਆਂ ਹੱਡੀਆਂ ਬਾਲਣ ਰੂਪ ਦੇ ਚ ਬਲ ਰਹੀਆਂ ਫਰੀਦਾ ਤਨ ਤੱਪੇ ਤਨੂਰ ਜਉ ਬਾਲਣ ਹੱਡ ਬਲਣ ਪੈਰੀ ਥਕਾਂ ਸਿਰ ਜੁਲਾ ਜੇ ਮੂੰ ਬਰੀ ਮਿਲਣ ਪੈਰਾਂ ਨਾਲ ਚਲਦਿਆਂ ਚਲਦਿਆਂ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ ਮੈਂ ਸਿਰ ਦੇ ਭਾਰ ਵੀ ਚਲਣ ਨੂੰ ਤਿਆਰ ਹਾਂ ਬਸ਼ਰਤੇ ਤੂੰ ਮਿਲੇ ਤੇਰਾ ਮਿਲਾਪ ਹੋਵੇ ਮੈਂ ਤੇ ਸਿਰ ਦੇ ਭਾਰ ਵੀ ਤੈਨੂੰ ਟੋਲਣ ਨੂੰ ਤਿਆਰ ਹਾਂ ਮੈਂ ਤੇ ਉਲਟਾ ਲਟਕ ਕੇ ਵੀ ਤੈਨੂੰ ਲੱਭਣ ਦੀ ਕੋਸ਼ਿਸ਼ ਕਰ ਸਕਦਾ ਸ਼ਰਤ ਇਹ ਹੈ ਕਿ ਤੇਰਾ ਮਿਲਾਪ ਹੋਵੇ ਤੇਰਾ دیدار ਹੋਵੇ ਬਹੁਤ ਕਠਨ ਤਤੀਖਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਦਰੇ ਐਸਾ ਭਾਵ ਕੋਈ ਨਾ ਲੈ ਲਵੇ ਕਿ ਵਾਕਈ ਜ਼ਮੀਨ ਦੇ ਤੇ ਚਲਣ ਗਰਦਿਸ਼ ਦੇ ਨਾਲ ਹੀ ਪ੍ਰਮਾਤਮਾ ਲੱਭਦਾ ਹੈ ਖੁਦਾ ਲੱਭਦਾ ਹੈ ਤਾਂ ਬਾਬੇ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਹੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ ਸਤਗੁਰੂ ਕਹਿੰਦੇ ਨੇ ਫਰੀਦਾ ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ ਸਿਰ ਪੈਰੀ ਕਿਆ ਫੇੜੀਏ ਅੰਤਰ ਪਿਰੀ ਨਿਹਾਲ ਸਿਰ ਦੇ ਭਾਰ ਚਲਣ ਦੀ ਲੋੜ ਨਹੀਂ ਤੇ ਪੈਰਾਂ ਨਾਲ ਜ਼ਮੀਨ ਨਾਪਣ ਦੀ ਲੋੜ ਨਹੀਂ ਫਰੀਦ ਥੋੜਾ ਜਿਹਾ ਅੰਦਰ ਝਾਤੀ ਮਾਰੀਏ ਤੇ ਖੁਦਾ ਦੇ ਦیدار ਅੰਦਰੋਂ ਹੀ ਹੋ ਜਾਂਦੇ ਨੇ ਦਰਸ਼ਨ ਗਿਆਨ ਤੇ ਐਸਾ ਫਰੀਦ ਕੋਲ ਹੈ ਪਰ ਉਹ ਜਿਸ ਦੌਰ ਦੇ ਚੋਂ ਲੰਘ ਰਹੇ ਨੇ ਉਹ ਬਿਰਹ ਦਾ ਦੌਰ ਹੈ ਉਹ ਬਿਰਹੇ ਦੀ ਅਵਸਥਾ ਹੈ ਲੇਕਿਨ ਬਿਰਹੀ ਗੀਤ ਇਸ ਬਿਰਹੀ ਬਾਣੀ ਨੂੰ ਕੋਈ ਪੜ ਕੇ ਮਗਾਲਤੇ ਵਿੱਚ ਨਾ ਪੈ ਜਾਏ ਉਸ ਮਗਾਲਤੇ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕੀਤਾ ਹੈ। ਉਹ شیخ ਫਰੀਦ ਦੇ ਕਲਾਮ ਵਿੱਚ ਕੋਈ ਮਗਾਲਤਾ ਨਹੀਂ। ਆਪ ਅਗਾਹ ਚਲ ਕੇ ਕਹਿੰਦੇ ਨੇ ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲ ੜੇ ਪੈਰਿਓ ਫਰੀਦਾ ਜੇਹੀ ਵੇਸੇ ਸੌ ਮਿਲੇ ਸੇਹੀ ਵੇਸ ਕਰਿਓ। ਐ ਖੁਦਾ ਇਹ ਜੋ ਮੈਂ ਤਨ ਦਿੱਤੇ ਕੀਮਤੀ ਬਸਤਰ ਪਹਿਨੇ ਨੇ ਰੇਸ਼ਮੀ ਬਸਤਰ ਪਹਿਨੇ ਨੇ ਇਹ ਮੈਂ ਫਾੜ ਦੇਣਾ ਇਹ ਮੈਂ ਪਰੇ ਸੁੱਟ ਦੇਣਾ ਔਰ ਮੈਂ ਕਮਲੀ ਪਹਿਨ ਲੈਣਾ ਸੂਫ ਉਨ ਨੂੰ ਕਹਿੰਦੇ ਨੇ ਤੇ ਉਹਨਾਂ ਦਾ ਬਣਿਆ ਹੋਇਆ ਚੋਲਾ ਕਾਲੀ ਉਹਨਾਂ ਦਾ ਬਣਿਆ ਹੋਇਆ ਚੋਲਾ ਇਹ ਫਕੀਰ ਲੋਕ ਧਾਰਮ ਕਰਦੇ ਸਨ ਲੈਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪੈ ਗਿਆ ਹਿੰਦੁਸਤਾਨ ਦੇ ਸੈਂਕੜੇ ਦੀ ਤਾਦਾਦ ਦੇ ਵਿੱਚ ਸੂਫੀ ਫਕੀਰਾਂ ਦੇ ਅੱਜ ਮਕਬਰੇ ਨੇ ਤੇ ਚਾਰੋਂ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪੈਣ ਅੱਜ ਵੀ ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ ਅਮੀਰ ਖੁਸਰੋ ਨੇ ਜਨਮ ਦਿੱਤਾ ਹੈ ਜੋ ਵਾਕਈ ਸੂਫੀਆਂ ਦੀ ਸ਼੍ਰੇਣੀ ਦੇ ਵਿੱਚੋਂ ਇੱਕ ਸ਼ਰਮੌਰ ਸੂਫੀ ਹੋਏ ਨੇ ਉਹਨਾਂ ਸੂਫ ਦਾ ਮਤਲਬ ਹੈ ਉਹਨਾਂ ਜੋ ਸਰਦੀ ਗਰਮੀ ਉਨ ਦਾ ਹੀ ਚੋਲਾ ਮੋਟਾ ਜਿਹਾ ਧਾਰਨ ਕਰੀ ਪ੍ਰਦੇਸ਼ਨ ਇਸ ਤਰ੍ਹਾਂ ਦੇ ਫਕੀਰਾਂ ਨੂੰ ਦੇਖ ਕੇ ਲੋਕੀ ਕਹਿੰਦੇ ਸਨ ਇਹ ਸੂਫੀ ਸੂਫੀਆਂ ਦੀ ਤਰਜ਼ੇ ਜ਼ਿੰਦਗੀ ਕੀ ਸੀ ਗਾ ਕੇ ਅੱਲਾ ਨੂੰ ਰਜਾਣਾ ਨੱਚ ਕੇ ਅੱਲਾ ਨੂੰ ਰਜਾਣਾ ਇਬਾਦਤ ਉੱਚੀ ਉੱਚੀ ਧੁਨ ਨਾਲ ਕਰਨੀ ਉੱਚੀ ਉੱਚੀ ਆਵਾਜ਼ ਨਾਲ ਕਰਨੀ ਤਾਂ ਬਾਬਾ ਫਰੀਦ ਵੀ ਉਸੇ ਸ਼੍ਰੇਣੀ ਦੇ ਚੁਣੇ ਆਪ ਕਹਿੰਦੇ ਨੇ ਪਾੜ ਪਟੋਲਾ ਧਜ ਕਰੇ ਕੰਬਲੜੇ ਪਹਿਰਿਓ ਇਹ ਰੇਸ਼ਮੀ ਕਪੜੇ ਮੈਂ ਫਾੜ ਦੇਣਾ। ਔਰ ਮੈਂ ਉਹਨਾਂ ਦੀ ਕੰਬਲੀ ਧਾਰਨ ਕਰ ਲੈਣਾ। ਜੇ ਹੀ ਵੇਸ਼ੀ ਸੌ ਮਿਲੇ ਸੇਈ ਵੇਸ਼ ਕਰਿਓ। ਐ ਹੁਦਾ ਤੂੰ ਜਿਸ ਵੇਸ਼ ਵਿੱਚ ਮੈਨੂੰ ਮਿਲੇ ਮੈਂ ਉਸ ਵੇਸ਼ ਨੂੰ ਧਾਰਨ ਕਰ ਲੈਣਾ। ਮੈਂ ਉਹ ਲਿਬਾਸ ਧਾਰਨ ਕਰ ਲੈਣਾ। ਇਸ ਤੋਂ ਵੀ ਇੱਕ ਬਲੇਖਾ ਪੈ ਸਕਦਾ ਸੀ। ਕਿ ਵਾਕਈ ਹੁਦਾ ਕਿਸੇ ਲਿਬਾਸ ਵਿੱਚ ਮਿਲਦਾ ਹੈ। ਵਾਕਈ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕਪੜਿਆਂ ਦੇ ਰਾਹੀਂ ਮਿਲਦਾ ਹੈ। ਦਰਸਲ ਇਹ ਭਾਵ ਫਰੀਦ ਦਾ ਨਹੀਂ ਪਰ ਤੜਪਿਆ ਹੋਇਆ ਹਿਰਦਾ ਫਰੀਦ ਦਾ ਐਸਾ ਕਹਿ ਰਿਹਾ ਹੈ ਕਿ ਖੁਦਾ ਤੂੰ ਕਿਵੇਂ ਮਿਲੇਗਾ? ਤੂੰ ਕਿਸ ਤਰ੍ਹਾਂ ਮਿਲੇਗਾ? ਉਹਨਾਂ ਦੇ ਸ਼ਲੋਕ ਤੋਂ ਮੁਗਾਲਤਾ ਨਾ ਪਵੇ। ਤੋਂ ਇਹਦੇ ਥੱਲੇ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ। ਆਪ ਕਹਿੰਦੇ ਨੇ ਫਰੀਦਾ ਕਾਹੇ ਪਟੋਲਾ ਪਾੜਦੀ ਕੰਬਲੜੇ ਪਹਿਰੇਓ ਐ ਫਰੀਦ ਕਿਉਂ ਤੂੰ ਇਹ ਕੀਮਤੀ ਬਸਤਰ ਇਹ ਰੇਸ਼ਮੀ ਚੋਲਾ ਫਾੜਦਾ ਹੈ ਕਿਉਂ ਤੂੰ ਇਸ ਦੀ ਥਾਂ ਤੇ ਸੂਫ ਦੀ ਕਮਲੀ ਧਾਰਨ ਕਰਦਾ ਹੈ ਫਰੀਦਾ ਕਾਹੇ ਪਟੋਲਾ ਪਾੜਦੀ ਕੰਬਲੜੇ ਪਹਿਰੇਓ ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰਿਓ ਨiyet ਠੀਕ ਹੋਵੇ ਤੇ ਹਰ ਥਾਂ ਤੇ ਖੁਦਾ ਹੈ ਘਰ ਬੈਠਿਆਂ ਵੀ ਰੱਬ ਮਿਲ ਜਾਂਦਾ ਹੈ ਭਟਕਣ ਦੀ ਲੋੜ ਹੀ ਨਹੀਂ ਦੱਖੇ ਖਾਣ ਦੀ ਲੋੜ ਹੀ ਨਹੀਂ ਪ੍ਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ ਨiyet ਨੂੰ ਵੇਖਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹ ਰਹੇ ਨੇ ਪ੍ਰਮਾਤਮਾ ਰੂਪ ਨੂੰ ਨਹੀਂ ਵੇਖਦਾ ਸਰੀਰ ਨੂੰ ਨਹੀਂ ਵੇਖਦਾ ਜ਼ਮੀਰ ਨੂੰ ਵੇਖਦਾ ਹੈ ਪ੍ਰਮਾਤਮਾ ਸੂਰਤ ਨੂੰ ਨਹੀਂ ਵੇਖਦਾ ਸਿਰਤ ਨੂੰ ਵੇਖਦਾ ਹੈ ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਇਸ ਦੀ ਨੀਅਤ ਕੀ ਹੈ ਇਸ ਦੀ ਅੰਦਰ ਸੋਚਣੇ ਕੀ ਹੈ ਹੋ ਸਕਦਾ ਹੈ ਬਾਹਰੋਂ ਬੰਦਾ ਦਾਨੀ ਪ੍ਰਗਟ ਹੋਵੇ ਪਰ ਉਸ ਦੀ ਨੀਅਤ ਦੇ ਵਿੱਚ ਬੇਈਮਾਨੀ ਹੋਵੇ ਬਾਹਰੋਂ ਉਹ ਗਿਆਨੀ ਪ੍ਰਗਟ ਹੋਵੇ ਪਰ ਉਸ ਦੀ ਨੀਅਤ ਦੇ ਵਿੱਚ ਕਪਟ ਹੋਵੇ ਛਲ ਹੋਵੇ ਜੈਸੇ ਕਿ ਕਬੀਰ ਸਵੈਮ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾ ਬਿਲੋਵਸ ਪਾਣੇ ਹਿਰਦੇ ਵਿੱਚ ਕਪੜ ਰੱਖ ਕੇ ਵੀ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ ਹਿਰਦੇ ਵਿੱਚ ਦੋਖਾ ਰੱਖ ਕੇ ਵੀ ਪ੍ਰੇਮ ਦੀ ਚਰਚਾ ਕੀਤੀ ਜਾ ਸਕਦੀ ਹੈ ਹਿਰਦੇ ਦੇ ਵਿੱਚ ਅੰਧਕਾਰ ਰੱਖ ਕੇ ਵੀ ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀ ਹੈ ਪਦਾਰਥ ਦੀ ਖਿੱਚ ਆਪਣੇ ਹਿਰਦੇ ਵਿੱਚ ਰੱਖ ਕੇ ਪਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਹੈ ਔਰ ਐਸੀਆਂ ਗੱਲਾਂ ਸੰਸਾਰ ਦੇ ਵਿੱਚ ਬਕਾਇਦਾ ਰੂਪ ਵਿੱਚ ਹੋ ਰਹੀਆਂ ਨੇ ਕਿਧਰੇ ਫਰੀਦ ਦੇ ਸ਼ਲੋਕ ਤੋਂ ਵੀ ਇਹ ਮਗਾਲਤਾ ਨਾ ਪੈ ਜਾਏ ਕਿ ਰੱਬ ਵਾਕਈ ਕਿਸੇ ਸ਼ਿੰਗਾਰ ਵਿੱਚ ਮਿਲਦਾ ਹੈ ਕਿਸੇ ਲਿਬਾਸ ਤੇ ਚ ਮਿਲਦਾ ਹੈ ਤਾਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਹੈ ਜਦ ਨੀਅਤ ਨੂੰ ਠੀਕ ਕਰੀਏ ਤੇ ਉਹ ਗਲਵਕੜੀ ਵਿੱਚ ਬਕਾਇਦਾ ਲੈ ਲੈਣਾ ਨਾ ਉਹਨੇ ਇੱਕ ਘਰ ਹੀ ਬੈਠਿਆ ਸੌ ਮਿਲੇ ਜੇ ਨੀਅਤ ਰਾਸ ਕਰੇ ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਵਿੱਚ ਲੀਨ ਨੇ ਅਰੇ ਗੱਲ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਲੈ ਰਿਆ ਆਪ ਦੀ ਮਾਨ ਹੈ ਜੈਸੇ ਧਰੋਨੂ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਨ ਹੈ ਗੋਪੀ ਚੰਦਨੂ ਵੀ ਉਹਦੀ ਮਾਨ ਹੀ ਪ੍ਰਭੂ ਮਾਰਗ ਤੇ ਤੋਰਿਆ ਬਾਬੇ ਫਰੀਦ ਨੂੰ ਵੀ ਮਾਨ ਹੀ ਤੋਰਿਆ ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ ਚ ਕਹਿੰਦੇ ਨੇ ਤਿੰਨ ਧਨ ਜਣੇ ਦੀ ਮਾਉ ਆਏ ਸਫਲ ਸੇ ਕਹਿੰਦੇ ਨੇ ਬਾਬਾ ਖੇਤ ਜਦ 8 ਸਾਲ ਦੇ ਸਨ ਬੱਚਿਆਂ ਨਾਲ ਖੇਡਦੇ ਖੇਡਦੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ ਪੁੱਤਰਾ ਕਦੀ ਅੱਲਾਹ ਨੂੰ ਵੀ ਯਾਦ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਹਰ ਵਕਤ ਖੇਡਦਾ ਹੀ ਰਹਿਣਾ ਹੈ ਹਰ ਵਕਤ ਖੇਡਾਂ ਚ ਲੀਨ ਰਹਿਣਾ ਹੈ ਬੰਦਗੀ ਵੀ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਤਸਬੀਹ ਵੀ ਫੇਰ ਲਿਆ ਕਰ ਕਦੀ ਬੈਠ ਕੇ ਕੁਰਾਨ ਦੀ ਤਲਾਵਤ ਵੀ ਕਰ ਲਿਆ ਕਰ मासूम बालक ਨੇ भोले भादज के मां खुदा की दे देगा मैं नमाज पढ़ मैं तस्बीह फेरा मैं ऐसी मेहनत करा बदले ਵਿੱਚ ਮੈਨੂੰ ਪ੍ਰਾਪਤ ਕੀ ਹੋਵੇਗਾ बच्चा ਲੈਣ ਦੀ ਭਾਸ਼ਾ ਜਾਣਦਾ ਹੈ ਦੇਣ ਦੀ ਨਹੀਂ ਇੱਕ 마수ম बच्चा ਖਿਡੌਣੇ ਨਾਲ ਖੇਡ ਰਿਹਾ ਹੋਵੇ ਤੇ ਉਹਨੂੰ ਕਹਿ ਦਿਓ ਇਹ ਖਿਡੌਣਾ ਜ਼ਰਾ ਥੋੜੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ ਨਹੀਂ ਦੇਗਾ ਉਹ ਅਜੇ ਲੈਣਾ ਹੀ ਜਾਣਦਾ ਹੈ ਦੇਣਾ ਨਹੀਂ ਉਹਦੇ ਖੋਲ ਖਡਾਉਣੇ ਚਾਰ ਵੀ ਆਉਣਗੇ ਤਾਂ ਵੀ ਉਹ ਇੱਕ ਖਡਾਉਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ ਟੁੱਟ ਜਾਏ ਇਹ ਗੱਲ ਵੱਖਰੀ ਹੈ ਪਰ ਦੇਣ ਨੂੰ ਉਸ ਵਕਤ ਤਿਆਰ ਨਹੀਂ ਕਿਉਂਕਿ ਦੇਣ ਦੀ ਇਹ ਜਿਹੜੀ ਰੁਚੀਆਂ ਨੇ ਅਜੇ ਉਸ ਦੇ ਅੰਦਰ ਉਜਾਗਰ ਨਹੀਂ ਹੋਈਆਂ ਜਿਸ ਮਨੁੱਖ ਦੀ ਜਵਾਨੀ ਅਵਸਥਾ ਦੇ ਚੀ ਤੇ ਬੁਢੇਪੇ ਕਾਲ ਦੇ ਚੀ ਦੇਣ ਦੀਆਂ ਰੁਚੀਆਂ ਨਾ ਪੈਦਾ ਹੋਣ ਉਸ ਨੂੰ ਧਾਰਮਿਕ ਦੁਨੀਆ 'ਚ ਕਹਿ ਦਿੰਦੇ ਨੇ ਬੱਚਾ ਹੀ ਹੈ ਔਰ ਕੁਝ ਨਹੀਂ

ਤ੍ਰਿਪਤ ਆਉਂਦੀਆਂ ਨੇ ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਹਿੰਦਾ ਮਾਂ ਤੂੰ ਮੈਨੂੰ ਸਿਖਾ ਮੈਂ ਜ਼ਰੂਰ ਨਿਮਾਜ਼ ਬਣਾਗਾ ਜ਼ਰੂਰ ਤਸਬੀਹ ਫੇਰਾਂਗਾ ਤੋ ਨਿਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਹੈ ਤਸਬੀਹ ਫੇਰਨ ਦੀ ਜਾਚ ਫਰੀਦ ਨੇ ਮਾਂ ਤੋਂ ਸਿੱਖੀ ਹੈ ਰੋਜ਼ ਫਰੀਦ ਮਸੱਲਾ ਵਿਛਾ ਕੇ ਨਮਾਜ਼ ਪੜਦੇ ਨੇ ਤੇ ਜਦੋਂ ਅੱਖਾਂ ਮੀਟ ਕੇ ਨਮਾਜ਼ ਪੜਦੇ ਨੇ ਤੇ ਮਸੱਲੇ ਦੇ ਥੱਲੇ ماں ਸ਼ੱਕਰ ਦੀ ਪੁੜੀ ਰੱਖ ਦਿੰਦੀ ਹੈ ਕਦੇ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ ਨਮਾਜ਼ ਪੜਨ ਤੋਂ ਬਾਅਦ ਜੈਸੇ ਫਰੀਦ ਮੁੱਲ ਮਸੱਲਾ ਸਮੇਟਦਾ ਹੈ ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ ਗੁੜ ਮਿਲ ਜਾਂਦਾ ਹੈ ਖੁਸ਼ ਹੋ ਜਾਂਦੇ ਨੇ ਫਰੀਦ ਤੇ ਕਹਨ ਖੁਦਾ ਤੇ ਸੌਦਾ ਨਾ ਕਦੀ ਕਰਦਾ ਐ ਇਧਰ ਕਰੋ ਇਧਰ ਮਿਲ ਜਾਂਦਾ ਰੋਜ਼ ਹੁਣ ਨਮਾਜ਼ ਪੜਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਬੜੇ ਪਰਸਨ ਅੱਜ ਜਦ ਨਮਾਜ਼ ਪੜਨ ਲੱਗੇ ਵਕਤ ਹੋ ਗਿਆ ਸੀ ਵੇਲ ਹੋ ਗਈ ਨਮਾਜ਼ ਦੀ ਤੇ ਮਾਂ ਦੀ ਰੁਚੀਆਂ ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਐ ਤੇ ਮਾਂ ਪਾਣੀ ਭਰਨ ਚਲੀ ਗਈ ਈਦਰਰ ਖੁਦਾ ਦੀ ਦੁਨੀਆ ਵੀ ਰਹਿਮਤ ਦੇ ਘਰ ਵਿੱਚ ਆਈ ਬਖਸ਼ਿਸ਼ ਦੇ ਘਰ ਦੇ ਚਾਈ ਮਾਸੂਮ ਬਾਲਕ ਅਜ ਨਮਾਜ਼ ਦੇ ਚਲੀਨ ਹੋ ਗਿਆ ਜਿਹਨੂੰ ਸਮਾਧੀ ਲੀਨ ਕਹਿੰਦੇ ਨੇ ਮਾਸੂਮ ਬਾਲਕ ਨੂੰ ਅਜ ਨਮਾਜ਼ ਦੇ ਚ ਹੀ ਰਸ ਸੰਗਿਆ ਮਾਸੂਮ ਬਾਲਕ ਅਜ ਨਮਾਜ਼ ਦੇ ਚ ਐਸਾ ਲੀਨ ਹੋਇਆ ਜੈਸੇ ਕੋਈ ਬੂੰਦ ਸਾਗਰ ਦੇ ਚ ਲੀਨ ਹੋ ਜਾਂਦੀ ਹੈ ਔਰ ਸਾਗਰ ਦਾ ਰੂਪ ਹੋ ਜਾਂਦੀ ਹੈ ਇਸ ਤਰ੍ਹਾਂ ਖੁਦਾ ਦੀ ਪਰਮ ਝਲਕ ਫਰੀਦ ਨੇ ਬਚਪਨ ਕਾਲ ਵਿੱਚ ਵੇਖੀ ਨਮਾਜ਼ ਸੰਪੂਰਨ ਹੋਈ ਮਸੱਲਾ ਸਮੇਟੇ ਹੈ ਪਰ ਅੱਜ ਮਸੱਲੇ ਦੇ ਥੱਲੇ ਨਾ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੇ ਫਰੀਦ ਨੂੰ ਆਇਆ ਕਿਉਂ ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਚ ਪੈ ਗਈ ਅੱਜ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੌਲਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ ਆਨੰਦਮਈ ਜ਼ਿੰਦਗੀ ਬਣਾ ਦਿੱਤੀ ਰੋਮ ਰੋਮ ਮਾਨੋ ਸ਼ੱਕਰ ਨਾਲ ਭਰਿਆ ਹੋਇਆ ਬੈਠੇ ਨੇ ਤੇ ਸੋਚਦੇ ਨੇ ਮਾਂ ਨੇ ਇਸ ਭੋਖੀ ਥੋਤੀ ਸ਼ੱਕਰ ਦਾ ਲਾਲਚ ਦੇਖੇ ਮੈਨੂੰ ਰੱਬ ਦੇ ਮਾਰਗ ਤੇ ਤੋੜਿਆ ਤੇ ਇੱਤ ਮੈਨੂੰ ਅੱਜ ਪਤਾ ਚਲਿਆ ਰੱਬ ਆਪ ਇੱਕ ਮਹਾਨ ਸ਼ੱਕਰ ਹੈ ਸ਼ੱਕਰ ਦਾ ਖਜ਼ਾਨਾ ਹੈ ਉਹ ਤੇ ਮਿਠਾਸ ਦਾ ਖਜ਼ਾਨਾ ਹੈ ਔਰ ਆਪ बार-बार ਕਿਹਾ ਕਰਦੇ ਸਨ ਈਸ਼ਵਰ ਅਕਾਲ ਪੁਰਖ ਉਹ ਰੱਬ ਸ਼ੱਕਰ ਦਾ ਖਜ਼ਾਨਾ ਹੈ ਗੰਝ ਕਹਿੰਦੇ ਨੇ ਖਜ਼ਾਨੇ ਨੂੰ ਕਿਉਂਕਿ ਆਪ ਦੀ ਜ਼ਬਾਨ 'ਚ ਇਹ ਸ਼ਬਦ ਬਹੁਤ ਨਿਕਲਦੇ ਸਨ ਲਿਆਜ਼ਾ ਸਮਸਤ ਭਾਰਤ ਦੇ ਚ ਆਪ ਦਾ ਨਾਮ ਐਸੇ ਪੈ ਗਿਆ ਬਾਬਾ ਫਰੀਦ ਸ਼ਕਰਗੰਜ ਸ਼ਕਰਗੰਜ ਆਪ ਦੇ ਨਾਮ ਦੇ ਨਾਲ ਤਖੱਲਸ ਦੇ ਰੂਪ ਵਿੱਚ ਜੁੜ ਗਿਆ ਉਪਨਾਮ ਦੇ ਨਾਲ ਜੁੜ ਗਿਆ ਔਰ ਅੱਜ ਵੀ ਜ਼ਿਲ੍ਹਾ ਮਲਤਾਨ ਦੇ ਆਲੇ ਦੁਆਲੇ ਲੋਕੀ ਸ਼ਕਰਗੰਜ ਕਰਕੇ ਉਹਨਾਂ ਦੀ ਉਪਮਾ ਕਰਦੇ ਨੇ ਫਰੀਦ ਸ਼ਕਰਗੰਜ ਭਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਹਾਂ ਕਿਸ ਦੇ ਦੀਦਾਰ ਲਈ ਜਾ ਰਹੇ ਹੋ ਸ਼ਕਰਗੰਜ ਦੇ ਦੇਗਾ دیدار ਲਈ ਜਾ ਰਹੇ ਆ ਜੋ ਸ਼ਕਰ ਦਾ ਖਜ਼ਾਨਾ ਹੈ خدا ਅਕਾਲ ਪੁਰਖ ਇਸ ਤਰੀਕੇ ਦੀ ਉਪਮਾ ਦੇ ਚ ਲੀਨ ਹੋਏ ਬਾਬਾ ਫਰੀਦ ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀਏ ਅਜ 마ਸੂਮ ਫਰੀਦ ਦਾ ਚਿਹਰਾ ਬਦਲੇ ਹੋਇਆ ਹੈ ਅਜ ਅੱਖਾਂ ਦੇ ਵਿੱਚ ਕੋਈ ਸਰੂਰ ਹੈ ਅਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ ਸੋਚਦੀ ਹੈ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਆ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ ਹੁਣ ਐਸਾ ਨਾ ਹੋਵੇ ਕਿ ਸ਼ਾਇਦ ਕੱਲ ਤੋਂ ਨਿਮਾਜ਼ ਨਾ ਪੜੇ ਤੋ ਅੰਦਰੋਂ ਇੱਕਦਮ ਲੱਡੂ ਲਿਆਈ ਸ਼ੱਕਰ ਲਿਆਈ ਨਾਲ ਥੋੜਾ ਜਿਹਾ ਸ਼ਹਿਦ ਵੀ ਲਿਆਈ ਤੇ ਬਾਬੇ ਫਰੀਦ ਨੂੰ ਆਕੇ ਕਹਿੰਦੀ ਏ ਵੇ ਇਹ ਮੇਰੇ ਬੱਚੇ ਮਾਸੂਮ ਬਾਲਕ ਇਹ ਖੁਦਾ ਸਾਰੀਆਂ ਚੀਜ਼ਾਂ ਅੱਜ ਮੈਨੂੰ ਦੇ ਗਿਆ ਸੀ ਹਮੇਸ਼ਾ ਮਸੱਲੇ ਦੇ ਥੱਲੇ ਰੱਖ ਦਿੰਦਾ ਸੀ ਨਾ ਖੁਦਾ ਅੱਜ ਮੈਨੂੰ ਦੇ ਗਿਆ ਤੇ ਆਖਿਆ ਫਰੀਦ ਨੂੰ ਦੇ ਦੇ ਤੇ ਬਾਬਾ ਫਰੀਦ ਮੁਸਕਰਾ ਕੇ ਕਹਿਣ ਲੱਗੇ ਮਾਂ ਵਾਕਈ ਅੱਜ ਖੁਦਾ ਤੇ ਮੈਨੂੰ ਹੀ ਦੇ ਗਿਆ ਤੈਨੂੰ ਨਹੀਂ ਦੇ ਗਿਆ ਅੱਜ ਖੁਦਾ ਨੇ ਮੈਨੂੰ ਹੀ ਦਿੱਤਾ ਹੈ ਅੱਜ ਖੁਦਾ ਨੇ ਰਸ ਮੈਨੂੰ ਦਿੱਤਾ ਹੈ ਹੁਣ ਤੈਨੂੰ ਪਰਚਾਨ ਦੀ ਲੋੜ ਨਹੀਂ ਖੁਦਾ ਨੇ ਸਵੈ ਮੈਨੂੰ ਪਰਚਾ ਲਿਆ ਹੈ ਹੁਣ ਤੈਨੂੰ ਸਮਾਰਗ ਤੇ ਤੋਰਨ ਦੀ ਲੋੜ ਨਹੀਂ ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਦਰ ਆਤਮਾ ਦੇ ਚ ਪਾ ਦਿੱਤੀ ਹੈ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਜਾ ਦੁੱਧ ਫਰੀਦਾ ਸੱਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਦ ਐ ਮਾਂ ਭਾਵੇਂ ਸਭ ਕੁਝ ਮਿੱਠਾ ਹੈ ਸ਼ਹਿਦ ਹੈ ਦੁੱਧ ਹੈ ਗੁੜ ਹੈ ਸ਼ੱਕਰ ਹੈ ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ ਉਹ ਇਸ ਸਭ ਕੁਝ ਦੇਚ ਨਹੀਂ ਹੈ ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈਏ ਈਸ਼ਵਰ ਤੋਂ ਪ੍ਰਾਪਤ ਹੋਈਏ ਮਾਂ ਹੁਣ ਤੈਨੂੰ ਰੋਜ਼ ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਦਫਾ ਹੀ ਦੇ ਦਿੱਤੀ ਏ ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲੱਗੀ ਔਰ ਇਹ ਮਿਠਾਸ ਸਦੀਵੀ ਬਣੀ ਰਹੇਗੀ